ਸਰਸ਼ੀ ਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਅੰਮ੍ਰਿਤਸਰ ਦੀ ਅੰਮ੍ਰਿਤਸਰ ਤੋਂ ਇੱਕ ਦਿਲ ਦਹਿਲਾਉਣ ਵਾਲਾ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਪਤੀ ਪਤਨੀ ਦੇ ਘਰੇ ਲੋਕ ਕਲੇਸ਼ ਨੇ ਪਤੀ ਦੀ ਜਾਨ ਲੈ ਲਈ ਜੀ ਹਾਂ ਕਰੇ ਲੋ ਕਲੇਜੇ ਚੱਲਦੇ ਆਂ ਦੇਖਿਆ ਚਾਹੁੰਦਾ ਕਿ ਹਮੇਸ਼ਾ ਹੀ ਪਤੀ ਜਾਂ ਫਿਰ ਪਤਨੀ ਦੇ ਵੱਲੋਂ ਜਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਤੈਸ ਵਿੱਚ ਆ ਕੇ ਉਹਨਾਂ ਦੇ ਵੱਲੋਂ ਖੋਫਨਾਕ ਕਦਮ ਚੁੱਕਿਆ ਜਾਂਦਾ ਹੈ ਪਰ ਖੁਦਕੁਸ਼ੀ ਕਰਨਾ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦਾ ਜੇਕਰ ਘਰ ਦੇ ਵਿੱਚ ਕਿਸੇ ਗੱਲ ਕਰਕੇ ਕੋਈ ਕਲੇਸ਼ ਹੋ ਰਿਹਾ ਤਾਂ ਜਾਂ ਤਾਂ ਉਸ ਤੋਂ ਪਾਸਾ ਵੱਟ ਲੋ ਜਾਂ ਫਿਰ ਉਸ ਨੂੰ ਬੈਠ ਕੇ ਹੱਲ ਕਰ ਲੋ ਕਿਉਂਕਿ ਕਈ ਵਾਰ ਬੰਦਾ ਗੁੱਸੇ ਦੇ ਵਿੱਚ ਅਜਿਹਾ ਕਦਮ ਚੁੱਕ ਲੈਂਦਾ ਕਿ ਬਾਅਦ ਦੇ ਵਿੱਚ ਸਾਰਾ ਪਰਿਵਾਰ ਉਮਰ ਭਰ ਲਈ ਰੋਂਦਾ ਰਹਿੰਦਾ ਹੈ ਇਹ ਅਜਿਹਾ ਹੋਇਆ ਅੰਮ੍ਰਿਤਸਰ ਦੇ ਵਿੱਚ ਜਿੱਥੇ ਕਿ ਪਤੀ ਪਤਨੀ ਦੇ ਘਰੇਲੂ ਝਗੜੇ ਨੇ ਅਜੀਹਾ ਰੂਪ ਧਾਰਨ ਕੀਤਾ ਕਿ ਪਤੀ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਐ ਇਹ ਦਰਦਾਸੋਂਾਂ ਨੂੰ ਕੀ ਹੋਇਆ ਮਾਤਾ ਜੀ ਉਹਦੇ ਜੀ ਭਰਾ ਲੜ ਕੇ ਲੈ ਗਿਆ ਹੀ ਕੋਈ ਕਰਨੀ ਹੀ ਹੈਗੇ ਮੈਂ ਬੱਚਿਆਂ ਨੂੰ ਆਪਣੀ ਭੈਣ ਨੂੰ ਵੀ ਲਗੇ ਮੈਂ ਹੀ ਕੋਈ ਕਰਨੀ ਹੀ ਦੋਵੇਂ ਜੀ ਘਾਰੀ ਦੋਵੇਂ ਜੀ ਲੜੇ ਨੇ ਅਈ ਕੋਈ ਕਰਨੀ ਹੀ ਹੈਗੇ ਮੇਰਾ ਬੱਚਾ ਚਲ ਗਿਆ ਅੱਜ ਮੇਰਾ ਬੱਚਾ ਚਲ ਗਿਆ ਅੱਜ ਮੇਰਾ ਬੱਚਾ ਚਲ ਗਿਆ ਮੇਰਾ ਬੱਚਾ ਚਲ ਗਿਆ ਰੱਬਾ ਮੇਰਾ ਬੱਚਾ ਚਲ ਗਿਆ ਮੇਰਾ ਬੱਚਾ ਚਲ ਗਿਆ ਕੜਾ ਚਾਹਦਾ ਸੀ ਦੋਨਾਂ ਦਾ ਝਗੜਾ ਚੱਲਦਾ ਸੀ ਦੋਵੇਂ ਚੰਗੇ ਪੜੇ ਆਪਣੀ ਭੈਣ ਦੇ ਪੇਕੇ ਗਏ ਸੋਰੇ ਗਏ ਹੀ ਜੀਜਾ ਮਰ ਗਿਆ ਰਾਤ ਉਹਨਾਂ ਕੋਲ ਰਹਿ ਕੇ ਆਏ ਨੇ ਤੇ ਦਿਨੇ ਆਣ ਕੇ ਰਾਤ ਦੇ ਘਰ ਰਾਤ ਨੂੰ ਰਾਤ ਲੜਦੇ ਨੇ ਦੋਵੇਂ ਜੀ ਅਹੀਂ ਕੋਈ ਘਰ ਨਹੀਂ ਸੀ ਜੋ ਉਹਨੇ ਦਾਣਾ ਸਰਦਾ ਸਾਰਾ ਬਾਤ ਚੁੱਕ ਕੇ ਮਾਰ ਦਿੱਤਾ ਕਹਿੰਦੀ ਮੈਂ ਨਹੀਂ ਰੋਟੀ ਪਕਾਉਣੀ ਮੈਂ ਨਹੀਂ ਰੋਟੀ ਪਕਾਉਣੀ ਪਕਾਣੀ ਮੈਂ ਕੁਛ ਨਹੀਂ ਕਰਨਾ ਮੈਂ ਕੁਛ ਨਹੀਂ ਕਰਨਾ ਇੱਥੇ ਨਹੀਂ ਹੈਗੀ ਉਹ ਲੈ ਗਏ ਉਹਦੇ ਭਰਾ ਦੋ ਆਏ ਹੀ ਭਰਾ ਲੇ ਗਏ ਉਹਦੇ ਦੋਨੇ ਭਰਾ ਬੱਚਿਆਂ ਨੂੰ ਕੁੱਟ ਕੇ ਖੜਿਆ ਬੱਚਿਆਂ ਮੇਰੇ ਨੂੰ ਹੀ ਬੋਧਰਿਆਂ ਨੂੰ ਕੁੱਟ ਕੇ ਲੈ ਕੇ ਗਏ ਇਥੋਂ ਉਹ ਲੈ ਕੇ ਕੁੱਟ ਕੇ ਇਥੋਂ ਮੈਂ ਆਈ ਮੈਨੂੰ ਮੱਲੇ ਨੇ ਸਾਰੇ ਨੇ ਦੱਸਿਆ ਵੀ ਬੱਚੇ ਜਾਂਦੇ ਨਹੀਂ ਬੋਧੋ ਬਦੀ ਕੁੱਟ ਕੇ ਲੈ ਕੇ ਗਏ ਨੇ ਇਹਨਾਂ ਨੂੰ ਕਣੇ ਦੇ ਕਾਰਨ ਸੁਸਾਇਡ ਕੀਤਾ ਦੋਨੇ ਜੀਆਂ ਦਾ ਦੋਨੇ ਜੀ ਹੀ ਲੜਦੇ ਇਹ ਦੋਹਾਂ ਜੀਆਂ ਦਾ ਝਗੜਾ ਜੋ ਮਰਜੀ ਮੂਹ ਉਹਦੇ ਜੋ ਮਰਜੀ ਚੋਕੇ ਮਾਰਦੀ ਕਹਿੰਦੀ ਹੁੰਦੀ ਸੀ ਮੈਂ ਰੰਡੀ ਜਨਾਨੀ ਆ ਮੈਂ ਰੰਡੀ ਜਨਾਨੀ ਆ ਅੱਜ ਸੱਚੀ ਰੰਡੀ ਹੋ ਗਈ ਭਾਬੀ ਦੋਵੇਂ ਆਪਸ ਦੇ ਵਿੱਚ ਲੜਦੇ ਇਥੇ ਦਾ 18 ਤਰੀਕ ਨੂੰ ਔਰ ਉਹਨੇ ਆਪਣੇ ਭਰਾਵਾਂ ਨੂੰ ਬੁਲਾ ਲਿੱਤਾ ਤੇ ਕਹਿੰਦੀ ਇਹ ਮਾਰਦਾ ਕੁੱਟਦਾ ਹੈ ਮਨੂ ਜੀ ਕਦੀ ਆਪ ਉਤਾਰਾ ਫੜਦੀ ਕਦੀ ਕੋਸ਼ ਕਰਦੀ ਤੇ ਹੋਰ ਤੁਹਾਡੇ ਸਾਡੇ ਵੱਡੇ ਤਾਈ ਦੇ ਬੇਟੇ ਆਏ ਉਹਨਾਂ ਨੇ ਆ ਕੇ ਸਮਝਾਇਆ ਸਮਝਾਇਆ ਤੇ ਉਹਨੇ ਆਪਣੇ ਭਰਾਵਾਂ ਨੂੰ ਬੁਲਾ ਲਿਆ ਕਹਿੰਦੇ ਇਹ ਲੱਤਾਂ ਬਾਹਾਂ ਤੋੜ ਦੋ ਇਹਨੂੰ ਮਾਰ ਦੋ ਫੜ ਕੇ ਇਹਨੂੰ ਨਾ ਇੱਥੇ ਰਹਿਣ ਦਿਓ ਇਹ ਮਨੂ ਮਾਰਦਾ ਵਾ ਜੀ ਇਹੋ ਗੱਲਾ ਕਰਦੀ ਤੇ ਬਾਅਦ ਚ ਉਹਨਾਂ ਨੇ ਉਸੇ ਜਾ ਕੇ ਰਿਪੋਰਟ ਲਿਖਾਤੀ ਥਾਣੇ ਦੇ ਵਿੱਚ ਪੰਤੇ 10-12 ਦਿਨ ਬਾਅਦ ਉਹਨਾਂ ਨੇ ਥਾਣੀ ਵਿੱਚ ਰਿਪੋਰਟ ਲਖਾਈ ਜਾ ਕੇ ਤੇ ਉਹ ਲੈਣ ਵਿਚਾਰਾ ਜਾਂਦਾ ਸੀ 6 ਵਾਰੀ ਗਿਆ ਲੈਣ ਥਾਣੇ ਦੇ ਵਿੱਚ ਤੇ ਉਹਨਾਂ ਨੇ ਇਹੋ ਗੱਲ ਆਖੀ ਕਿ ਉਹ ਕਹਿੰਦੇ ਵੀ ਉਹਨ ਜੀ ਹੁੰਦੇ ਤੁਹਾਨੂੰ ਵਿਚਾਰ ਨੂੰ ਦਬਕੇ ਦਬਕੇ ਮਾਰ ਕੇ ਤੇ ਭਜਾ ਦਿੰਦੇ ਸੀ ਹਰ ਵਾਰੀ ਹੁਣ ਕੀ ਮੰਗ ਕੀ ਕਰਦੇ ਹੋ ਹੁਣ ਮੰਗ ਕੀ ਕਰਦੇ ਹੋ ਭਈ ਆਨੇ ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਜੀ ਉਹ ਜਿੰਨੀ ਵਾਰੀ ਆਂਦੇ ਉਹਨੂੰ ਇੱਥੇ ਲੜਾਈ ਝਗੜਾ ਕਰਦੀ ਕਦੀ ਕਦੀ ਸਿਰ 'ਤੇ ਪਲਾਸ ਮਾਰ ਦਿੰਦੀ ਕਦੀ ਉਹਨੂੰ ਥਾਪੀਆਂ ਮਾਰ ਦਿੰਦੀ ਸੀ ਉੱਥੇ ਪੁਲਿਸ ਆਈ ਮੋਕੇ ਤੇ ਹਾਂਜੀ ਪੁਲਿਸ ਆਈ ਏ ਮੋਕੇ ਤੇ ਉਹਨਾਂ ਨੇ ਕੀ ਕੀਤਾ ਉਹ ਕਾਰਵਾਈ ਕਰਨਗੇ ਜਿਹੜੇ ਕੀ ਆਪਣਾ ਨਾਪੇ ਸਰ ਇਹ ਸਿੱਤੇ ਉਧਰ ਹੈ ਗੈਸਾ ਘਰ ਤੇ ਇੱਥੇ ਕੋਈ 7:30 ਵਜੇ ਇਹ ਜਿਹੜਾ ਵਾਪਨਾ ਹੋਇਆ ਵਾ ਇੱਥੇ ਘਰ ਕੋਈ ਨਹੀਂ ਹੈਗਾ ਸੀ 6:30 ਵਜੇ ਸਾਰੇ ਚਲੇ ਗਏ ਸੀ ਘਰੋਂ ਤੇ ਉਸ ਤੋਂ ਬਾਅਦ ਇਹ ਭਰਾ ਆਇਆ ਸੀ ਇਹਨਾਂ ਨੇ ਦੇਖਿਆ ਇਥੋਂ ਦੀ ਇਹ ਪੱਖੇ ਨਾਲ ਲੈ ਲੈਣੇ ਸੋਚਾਈ ਦਿੱਤੀ ਤੇ ਕੀ ਕਾਰਨ ਕੀ ਲੱਗਦਾ ਸੁਸਾਈਡ ਦਾ ਕਾਰਨ ਦੇਖੋ ਜੀ ਇਹਨਾਂ ਦਾ ਜਿਹੜਾ ਹੈਗਾ ਵਾ ਉਹ ਝਗੜਾ ਹੈ ਨਹੀਂ ਵਾਈਫ ਦਾ ਤੇ ਸਹੁਰਿਆਂ ਵੱਲੋਂ ਇਹਦੇ ਧਮਕੀਆਂ ਧਮਕੀਆਂ ਲਾਈਆਂ ਗਈਆਂ ਨੇ ਸਹੁਰੇ ਵਾਲੇ ਧਮਕੀ ਲਉਂਦੇ ਹਾਂ ਦਾਦੇ ਕਰਕੇ ਧੰਕੀ ਝੋਲਾਂਦਾ ਹੀ ਕੋਈ ਪਤਾ ਇਹੋ ਕਿ ਆਪਣਾ ਕੁੜੀ ਨੂੰ ਇਹੀਂ ਨਹੀਂ ਭੇਜਣਾ ਬੱਚੇ ਨਹੀਂ ਦੇਣੇ ਫਰਵਾਨ ਨਹੀਂ ਕਰਨਾ ਉਹ ਐਸੇ ਟੈਨਸ਼ਨ ਦੇ ਵਿੱਚ ਜਿਹੜਾ ਇਹ ਕੰਮ ਹੋ ਗਿਆ ਹੁਣ ਪੁਲਿਸ ਨੂੰ ਕੰਪਲੇਟ ਗਈ ਪੁਲਿਸਾਈ ਮੌਕੇ ਤੇ ਹਾਂਜੀ ਸਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਫੂਲ ਸੋਲੋ ਕਾਰਵਾਈ ਇਹ ਹੋਈ ਇਹਨਾਂ ਨੇ ਬਿਆਨ ਲਿਖ ਲੈਨੇ ਤੇ ਡੈੱਡ ਬੋਡੀ ਜਿਹੜੀ ਉਹ ਪੋਸਟਮਾਰਨ ਤੇ ਖੜਦੇ ਨੇ ਬਾਕੀ ਜੋ ਵੀ ਹੈ ਕੰਦੇ ਸਾਰੇ ਕਾਰਵਾਈ ਕੀਤੀ ਜਾਗੀ ਹਾਂਜੀ ਸਰ ਜਿਹੜਾ ਮਾਮਲਾ ਹੈ ਕੀ ਮਾਮਲਾ ਕੀ ਹੈ ਇਹ ਰਾਜਨੰਦ ਦਾ ਲੜਕਾ ਜੀ 40 ਸਾਲ ਦਾ ਤੇ ਉਹਨੇ ਸੁਸਾਈਡ ਕਮਿਟ ਕੀਤਾ ਜੀ ਤੇ ਸਰ ਕਿੰਨੇ ਕੁ ਮਹੀਨਾ ਸੁਸਾਈਡ ਹੋਇਆ ਆ ਸਾਨੂੰ ਤਾਂ ਹੁਣੇ ਅੱਧਾ ਘੰਟਾ ਪਤਾ ਲੱਗਿਆ ਜੀ ਪਹਿਲਾਂ ਸਾਡੇ ਕੋਲੇ ਚੁੰਕ ਕੇ ਆਏ ਤੁਸੀਂ ਨਾਲ ਦੀ ਨਾਲ ਆਏ ਸਰੇ ਕਾਰਨ ਕੀ ਹੈ ਜਿਹੜਾ ਸੁਸਾਈਡ ਕੀਤਾ ਗਿਆ ਕਾਰਨ ਇਹਨਾਂ ਦਾ ਮੈਟ੍ਰਿਮੋਨਿਅਲ ਡਿਸਪਿਊਟ ਹੈ ਜੀ ਜੋ ਇਹਨਾਂ ਦੀ ਵਰਸ਼ਨ ਹੈ ਘਰਦਿਆਂ ਦੇ ਅਕੋਰਡਿੰਗ ਕਿ ਉਹਦਾ ਆਪਣੀ ਵਾਈਫ ਦੇ ਨਾਲ ਡਿਸਪਿਊਟ ਚੱਲ ਰਿਹਾ ਔਰ ਵਾਈਫ ਇੱਥੇ ਰਹਿ ਨਹੀਂ ਰਹੀ ਇਹਦੇ ਨਾਲ ਤੇ ਮਹੀਨਾ ਹੋ ਗਿਆ ਉਹ ਆਪਣੇ ਪੇਕੇ ਪਰਿਵਾਰ ਗਈ ਹੋਈ ਹੈ ਜੀ ਤੇ ਅੱਜ ਇਹ ਘਰੇ ਕੀ ਕਾਰਵਾਈ ਕੀਤੀ ਜਏ ਇਹ ਅੱਜ ਘਰੇ ਨਹੀਂ ਸੀ ਹੈਗੇ ਤੇ ਜਦੋਂ ਛੋਟੇ ਬ੍ਰਦਰ ਨੇ ਆ ਕੇ ਵੇਖਿਆ ਤੇ ਉਹਨੇ ਸੁਸਾਈਡ ਕਮਿਟ ਕੀਤਾ ਨੇ ਪੱਖੇ ਦੇ ਨਾਲ ਫਾਲ ਲੈ ਲਿਆ ਜੀ ਤੇ ਆ ਕੇ ਹੁਣ ਇਹਨਾਂ ਦਾ ਵਰਸ਼ਨ ਦੇਖਦੇ ਆਂ ਵੀ ਕੀ ਸਟੇਟਮੈਂਟ ਲਿਖਾਉਂਦੀ ਉਹਦੇ ਅਕੋਰਡਿੰਗ ਕਰ ਕੋਈ ਸੁਸਾਈਡ ਲੈਟਰ ਲਿਖਿਆ ਗਿਆ ਨਹੀਂ ਹੈ ਜੀ ਨਹੀਂ ਪਤਾ ਪੁਲਸਾ ਕੋ ਕੀ ਕਰ ਰਹੀ ਹੈ ਹਾਂਜੀ ਜੋ ਕਾਨੂੰਨੀ ਕਾਰਵਾਈ ਹੋਗੇ ਨੇ ਤੇ ਸਟੇਟਮੈਂਟ ਲਾ ਕੇ ਜੋ ਬਣਦੀ ਦੇਖਿਆ ਜਾਵੇ ਤਾਂ ਘਰੇਲੂ ਕਲੇਸ਼ ਵੀ ਅੱਜਕੱਲ ਇੱਕ ਦੂਜੇ ਦੀ ਜਾਨ ਦੇ ਉੱਤੇ ਭਾਰੀ ਪੈਂਦੇ ਨਜ਼ਰ ਆ ਰਹੇ ਨੇ ਹਮੇਸ਼ਾ ਹੀ ਕਿਹਾ ਚਾਹੁੰਦਾ ਹੈ ਕਿ ਖੁਦਕੁਸ਼ੀ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦਾ ਜੇਕਰ ਘਰ ਦੇ ਵਿੱਚ ਕਲੇਸ਼ ਹੁੰਦਾ ਤਾਂ ਕੁਝ ਸਮੇਂ ਲਈ ਬੰਦਾ ਬਾਹਰ ਚਲਾ ਜਾਵੇ ਤਾਂ ਗੁੱਸਾ ਠੰਡਾ ਹੋ ਜਾਂਦਾ ਹੈ ਤਾਂ ਉਹ ਮਸਲਾ ਵੀ ਹੱਲ ਹੋ ਜਾਂਦਾ ਪਰ ਕਈ ਵਾਰ ਗੁੱਸੇ ਵਿੱਚ ਆਇਆ ਵਿਅਕਤੀ ਖੌਫਨਾਕ ਕਦਮ ਚੁੱਕ ਲੈਂਦਾ ਤੇ ਸਾਰੀ ਉਮਰ ਪਿੱਛੇ ਮਾਪੇ ਰੋਂਦੇ ਕਰ ਲਾਉਂਦੇ ਰਹਿ ਜਾਂਦੇ ਨੇ ਬਿਊਰੋ ਰਿਪੋਰਟ